ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਅਸੀਂ ਪੁਰਾਣੇ ਲੋਕਾਂ ਵੱਲ ਦੇਖਦੇ ਹਾਂ ਤੇ ਸਮਝ ਆਉਂਦੀ ਹੈ ਕਿ ਲੋਕਾਂ ਨੇ ਪਰਮਾਤਮਾ ਦੀ ਪ੍ਰਾਪਤੀ ਲਈ ਦੋ ਢੰਗ ਖਾਸ ਕਰਕੇ ਅਪਣਾਏ। ਕੁਝ ਲੋਕ ਉਹ ਸਨ ਜਿਹੜੇ ਪਰਮਾਤਮਾ ਨੂੰ ਪਾਉਣ ਲਈ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਸਨ, ਪੁੱਠੇ ਲਮਕਦੇ ਸੀ, ਜੰਗਲਾਂ 'ਚ ਜਾ ਕੇ ਲੰਮੀਆਂ ਲੰਮੀਆਂ ਸਮਾਧੀਆਂ ਲਾਉਣੀਆਂ। ਤੇ ਕੁਝ ਲੋਕ ਉਹ ਸਨ ਜਿਨ੍ਹਾਂ ਨੇ ਕੁਝ ਖਾਸ ਮੰਤਰਾਂ ਨੂੰ ਜਪ ਕੇ ਪਰਮਾਤਮਾ ਦੀ ਪ੍ਰਾਪਤੀ ਕਰਨੀ ਚਾਹੀ। ਪਰ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਕਿ ਸਾਨੂੰ ਸਤਯੁਗ ਬਖਸ਼ਿਆ, ਐਸਾ ਸਮਾਂ ਬਖਸ਼ਿਆ ਜਿਹਦੇ ਵਿੱਚ ਪਾਤਸ਼ਾਹ ਕਹਿੰਦੇ, ਭਾਈ ਤੁਹਾਨੂੰ ਜਲ ਧਾਰੇ ਕਰਨ ਦੀ ਲੋੜ ਨਹੀਂ, ਭਟਕਣ ਦੀ ਲੋੜ ਨਹੀਂ, ਜੰਗਲਾਂ 'ਚ ਜਾਣ ਦੀ, ਘਰ ਪਰਿਵਾਰ ਛੱਡਣ ਦੀ ਲੋੜ ਨਹੀਂ। ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਤੁਸੀਂ ਪਰਿਪੂਰਨ ਪਰਮਾਤਮਾ ਨਾਲ ਜੁੜ ਸਕਦੇ ਹੋ। ਹੱਸਣਾ, ਖੇਡਣਾ, ਪਹਿਨਣਾ, ਖਾਣਾ, ਇਹ ਸਾਰੇ ਕਰਤੱਵ ਕਰਦਿਆਂ ਹੋਇਆਂ ਵੀ ਅਸੀਂ ਪਰਮਾਤਮਾ ਨੂੰ ਮਿਲ ਸਕਦੇ ਹਾਂ, ਪਰਮਾਤਮਾ ਨੂੰ ਯਾਦ ਕਰ ਸਕਦੇ ਹਾਂ। ਕਿਉਂਕਿ ਯਾਦ ਰੱਖਣਾ ਸਾਧ ਸੰਗਤ ਜੀ, ਜਿਹੜਾ ਪਾਣੀ ਆਪਣੇ ਮੂਲ ਨਾਲੋਂ, ਆਪਣੇ ਅਸਲ ਨਾਲੋਂ ਟੁੱਟ ਜਾਂਦਾ ਹੈ ਨਾ, ਵੱਖਰਾ ਹੋ ਜਾਂਦਾ ਹੈ, ਉਹ ਪਾਣੀ ਦੇ ਵਿੱਚੋਂ ਬਦਬੂ ਆਉਣ ਲੱਗ ਜਾਂਦੀ ਹੈ। ਹੁਣ ਜਿਹੜਾ ਫੁੱਲ ਟਹਿਣੀ ਨਾਲ ਲੱਗਾ ਹੋਇਆ ਸਾਧ ਸੰਗਤ ਜੀ, ਉਹ ਸਾਨੂੰ ਬੜਾ ਖਿੜਿਆ ਹੋਇਆ ਪ੍ਰਤੀਤ ਹੁੰਦਾ, ਉਹਦੇ ਚੋਂ ਖੁਸ਼ਬੂ ਵੀ ਆਉਂਦੀ ਹੈ, ਸੁਗੰਧੀ ਆਉਂਦੀ ਹੈ। ਪਰ ਜਦੋਂ ਉਹ ਆਪਣੇ ਮੂਲ ਨਾਲੋਂ ਟੁੱਟ ਜਾਂਦਾ ਏ ਤੇ ਉਹੀ ਫੁੱਲ ਮੁਰਝਾ ਜਾਂਦਾ ਏ। ਹੁਣ ਕੁਝ ਫਲ ਨੇ ਸਾਧ ਸੰਗਤ ਜੀ, ਖਾਸ ਕਰਕੇ ਜਦੋਂ ਅਸੀਂ ਅੰਬ ਦਾ ਫਲ ਦੇਖਦੇ ਹਾਂ ਸਾਧ ਸੰਗਤ ਜੀ, ਕੁਝ ਅੰਬ ਜਿਹੜੇ ਨੇ ਹਨੇਰੀ ਕਰਕੇ ਸਾਧ ਸੰਗਤ ਜੀ ਉਹ ਅੰਬ ਦੇ ਫਲ ਥੱਲੇ ਡਿੱਗ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਕਿਸੇ ਹੋਰ ਤਰੀਕੇ ਦੇ ਨਾਲ ਪਕਾਇਆ ਜਾਂਦਾ ਹੈ। ਤੁਸੀਂ ਇੱਕ ਗੱਲ ਨੋਟ ਰੱਖਿਓ, ਜਿਹੜਾ ਫਲ ਅੰਬ ਦਾ ਬੂਟੇ ਦੇ ਨਾਲ ਲੱਗਾ ਹੋਇਆ ਪੱਕਦਾ ਹੈ ਸਾਧ ਸੰਗਤ ਜੀ, ਉਹਦਾ ਸਵਾਦ ਆਨੰਦ ਦਿੰਦਾ ਹੈ। ਪਰ ਜਿਹੜਾ ਫਲ ਕਿਸੇ ਹੋਰ ਤਰੀਕੇ ਦੇ ਨਾਲ ਟੁੱਟਿਆ ਹੋਇਆ ਫਲ ਪਕਾਇਆ ਜਾਂਦਾ ਸਾਧ ਸੰਗਤ ਜੀ, ਉਹ ਫਿਰ ਉਹ ਸਵਾਦ ਨਹੀਂ ਦੇ ਸਕਦਾ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜਾ ਮਨੁੱਖ ਆਪਣੇ ਮੂਲ ਨਾਲ ਜੁੜਿਆ ਰਹੇਗਾ ਸਾਧ ਸੰਗਤ ਜੀ, ਉਹਦੇ ਵਿੱਚੋਂ ਸਤਿਗੁਰਾਂ ਦੀ ਬਾਣੀ ਦੀ ਮਹਿਕ ਆਉਂਦੀ ਹੈ। ਉਹ ਹਮੇਸ਼ਾ ਖੇੜੇ ਦੇ ਵਿੱਚ ਰਹਿੰਦਾ ਹੈ, ਸਹਿਜ ਦੇ ਵਿੱਚ ਰਹਿੰਦਾ ਹੈ। ਤੇ ਪਾਤਸ਼ਾਹ ਨੇ ਬੜਾ ਸੁਖਾਲਾ ਮਾਰਗ ਸਾਡੇ ਵਾਸਤੇ ਇਹ ਰੱਖਿਆ ਕਿ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਭਾਈ ਤੁਸੀਂ ਘਰ ਵਿੱਚ ਰਹਿੰਦਿਆਂ ਹੋਇਆਂ ਵੀ, ਬਾਣੀ ਪੜ੍ਹਦਿਆਂ ਹੋਇਆਂ ਵੀ ਸਾਧ ਸੰਗਤ ਜੀ ਸਤਿਗੁਰਾਂ ਨੂੰ ਮਿਲ ਸਕਦੇ ਆ। ਬਾਕੀ ਸਾਰੇ ਕਾਰੋਬਾਰ ਵੀ ਕਰੋ, ਧੀਆਂ ਪੁੱਤਰ ਵੀ ਪਾਲੋ। ਹੁਣ ਸਾਧ ਸੰਗਤ ਜੀ, ਜਿਵੇਂ ਇੱਕ ਪੰਛੀ ਇੱਕ ਟਹਿਣੀ ਤੋਂ ਦੂਜੀ ਟਹਿਣੀ ਤੱਕ ਪਹੁੰਚਦਾ ਹੈ, ਉਹਨੂੰ ਕੀ ਚਾਹੀਦਾ ਹੈ? ਉਹਨੂੰ ਖੰਭ ਚਾਹੀਦੇ ਨੇ। ਇਸੇ ਤਰ੍ਹਾਂ ਜਿਹੜਾ ਜੀਵ ਰੂਪੀ ਪੰਛੀ ਹੈ, ਉਹਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਦੋ ਖੰਭ ਦਿੱਤੇ ਨੇ ਪਰਮਾਤਮਾ ਤੱਕ ਪਹੁੰਚਣ ਦੇ ਲਈ। ਉਹ ਦੋ ਖੰਭ ਕਿਹੜੇ ਨੇ? ਇੱਕ ਸੇਵਾ ਦਾ ਖੰਭ ਤੇ ਦੂਸਰਾ ਸਿਮਰਨ ਦਾ ਖੰਭ। ਹੁਣ ਇਕੱਲਾ ਸਿਮਰਨ ਕਰਦਿਆਂ ਹੋਇਆਂ ਵੀ ਸਾਧ ਸੰਗਤ ਜੀ ਮਨੁੱਖ ਦੇ ਮਨ ਦੇ ਵਿੱਚ ਮਾਣ ਆ ਜਾਂਦਾ ਹੈ ਕਿ ਮੈਂ ਬਹੁਤ ਭਜਨੀਕ ਹਾਂ। ਜਿਸ ਤਰ੍ਹਾਂ ਗੁਰਮੁਖੋ ਇੱਕ ਕਿਸਾਨ ਜੇਕਰ ਆਪਣੀ ਜ਼ਮੀਨ ਨੂੰ ਵਾਹੀ ਜਾਏ, ਪਰ ਜੇ ਉਸ ਪੈਲੀ ਵਿੱਚ ਕੁਛ ਬੀਜੇ ਨਾ, ਤਾਂ ਉਹਦੇ ਵਿੱਚ ਕੁਝ ਵੀ ਉੱਗੇਗਾ ਨਹੀਂ। ਤੇ ਜੇ ਇਕੱਲਾ ਬੀਜ ਹੀ ਸੁੱਟੀ ਜਾਂਦਾ ਹੈ, ਪੈਲੀ ਨੂੰ ਨਹੀਂ ਵਾਹੁੰਦਾ, ਤੇ ਉਹ ਪੈਲੀ ਵਿੱਚ ਕਦੀ ਫਸਲ ਨਹੀਂ ਪ੍ਰਾਪਤ ਹੋ ਸਕਦੀ, ਕਿਉਂਕਿ ਧਰਤੀ ਬੰਜਰ ਹੈ, ਸਖਤ ਹੈ, ਕਰੜੀ ਹੈ, ਇਹਦੀ ਵਾਹੀ ਨਹੀਂ ਹੋਈ। ਇਸੇ ਪ੍ਰਕਾਰ ਜਿਹੜੀ ਸੇਵਾ ਕਰਨੀ ਹੈ ਨਾ ਸਾਧ ਸੰਗਤ ਜੀ, ਉਹ ਇੱਕ ਤਰੀਕੇ ਦੇ ਨਾਲ ਵਾਹੀ ਕਰਨਾ ਹੈ, ਜ਼ਮੀਨ ਨੂੰ ਵਾਹੁਣਾ ਆ। ਹਿਰਦੇ ਰੂਪੀ ਜਿਹੜੀ ਜ਼ਮੀਨ ਹੈ ਨਾ, ਇਹਨੂੰ ਵਾਹੁਣਾ ਹੈ, ਸੇਵਾ ਕਰਨੀ। ਤੇ ਸਾਧ ਸੰਗਤ ਜੀ, ਹੁਣ ਜੇ ਕੋਈ ਜ਼ਿਮੀਂਦਾਰ ਇਹ ਆਖੀ ਜਾਵੇ ਮੈਂ ਪੈਲੀ ਵਾਹੀ ਜਾਵਾਂ ਪਰ ਬੀਜ ਨਾ ਪਾਵਾਂ, ਫਸਲ ਦੀ ਪ੍ਰਾਪਤੀ ਨਹੀਂ ਹੋਣੀ, ਅੰਨ ਨਹੀਂ ਮਿਲੇਗਾ, ਕੋਈ ਦਾਮ ਨਹੀਂ ਮਿਲੇਗਾ। ਪਹਿਲਾਂ ਪੈਲੀ ਵਾਹੁਣੀ ਪਏਗੀ, ਫਿਰ ਬੀਜ ਪਾਉਣਾ ਪਵੇਗਾ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਹਦਾਇਤ ਦਿੱਤੀ ਹੈ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਹੁਣ ਹਲ ਦੀ ਹਲੀਮੀ ਆਖੀ ਹੈ, ਹਲੀਮੀ ਕਰਨੀ, ਇਹ ਹਲ ਵਾਹੁਣ ਲਈ ਹੈ। ਸੱਤ ਤੇ ਸੰਤੋਖ ਰੂਪੀ ਦੋ ਅੱਗੇ ਬਲਦ ਜੋੜੇ ਹੋਏ ਨੇ। ਸੋ ਗੁਰਮੁਖੋ, ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਨੂੰ ਸੇਵਾ ਕਰਨ ਦਾ ਹੁਕਮ ਦਿੱਤਾ ਹੈ। ਹੁਕਮ ਦਿੱਤਾ ਹੈ ਕਿ ਸੇਵਾ ਹੋਵੇ ਤੇ ਕਿਸ ਤਰ੍ਹਾਂ ਦੀ ਹੋਵੇ। ਪਾਤਸ਼ਾਹ ਕਹਿੰਦੇ, ਗੁਰੂ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ। ਹੁਣ ਇੱਥੇ ਪਾਤਸ਼ਾਹ ਸਾਨੂੰ ਕਹਿ ਰਹੇ ਨੇ, ਸਮਝਾ ਰਹੇ ਨੇ, ਭਾਈ ਹਰ ਮਨੁੱਖ ਚਾਹੁੰਦਾ ਹੈ ਮੈਂ ਸੁਖੀ ਹੋਵਾਂ। ਕੋਈ ਵੀ ਬੰਦਾ ਐਸਾ ਨਹੀਂ ਜਿਹੜਾ ਕਵੇ ਕਿ ਮੈਨੂੰ ਦੁੱਖ ਮਿਲੇ, ਪਰਮਾਤਮਾ ਮੈਨੂੰ ਦੁਖੀ ਕਰੇ ਜਾਂ ਦੁੱਖ ਦਵੇ, ਮੇਰੀ ਝੋਲੀ 'ਚ ਦੁੱਖ ਪਾਵੇ। ਸਾਰੇ ਸੁੱਖ ਚਾਹੁੰਦੇ ਨੇ। ਹੁਣ ਪਰ ਸੁੱਖ ਮਿਲੇਗਾ ਕਿਵੇਂ? ਪਾਤਸ਼ਾਹ ਕਹਿੰਦੇ ਗੁਰ ਸੇਵਾ ਤੇ ਸੁੱਖ ਉਪਜੇ। ਦੇਖੋ, ਅਗਰ ਮੈਂ ਕੋਈ ਚੀਜ਼ ਕਹਿ ਰਿਹਾ, ਹੋ ਸਕਦਾ ਹੈ ਝੂਠ ਬੋਲ ਰਿਹਾ ਹੋਵਾਂ, ਪਰ ਪਾਤਸ਼ਾਹ ਕਹਿ ਰਹੇ ਨੇ ਗੁਰ ਸੇਵਾ ਤੇ, ਗੁਰੂ ਦੀ ਸੇਵਾ ਦੇ ਵਿੱਚੋਂ ਹੀ ਸੁੱਖ ਪੈਦਾ ਹੁੰਦਾ ਜੀ। ਗੁਰੂ ਦੀ ਸੇਵਾ ਜਿਹਨੇ ਕਰ ਲਈ, ਉਹਨੂੰ ਸੁੱਖ ਮਿਲੇਗਾ ਹੀ ਮਿਲੇਗਾ। ਹੁਣ ਬੇਅੰਤ ਤਰ੍ਹਾਂ ਦੀਆਂ ਗੁਰੂ ਕੇ ਸਿੱਖਾਂ ਨੇ ਸੇਵਾਵਾਂ ਕੀਤੀਆਂ ਨੇ ਪੁਰਾਤਨ ਸਮੇਂ ਵਿੱਚ ਤੇ ਹੁਣ ਵੀ ਕਰ ਰਹੇ ਨੇ। ਹੁਣ ਸਾਧ ਸੰਗਤ ਜੀ, ਇਤਿਹਾਸ ਗਵਾਹ ਹੈ, ਗੁਰੂ ਅਮਰਦਾਸ ਪਾਤਸ਼ਾਹ ਨੇ ਗੁਰੂ ਅੰਗਦ ਦੇਵ ਮਹਾਰਾਜ ਦੀ ਸੇਵਾ ਕੀਤੀ। ਉਹ ਸੇਵਾ ਐਸੀ ਕੋਈ ਦਿਖਾਵੇ ਦੀ ਸੇਵਾ ਨਹੀਂ ਸੀ।
ਕਿ ਮੈਨੂੰ ਵਾਹਿਗੁਰੂ ਦੀ ਖੁਸ਼ੀ ਮਿਲੇ, ਮੈਨੂੰ ਆਪਣੇ ਗੁਰੂ ਦੀ ਖੁਸ਼ੀ ਮਿਲੇ। ਉਹ ਸੇਵਾ ਅੰਦਰ ਦੀ ਸੀ ਤੇ ਉਹ ਸੇਵਾ ਕਰਦਿਆਂ ਫਿਰ ਕੋਈ ਚੀਜ਼ ਦੀ ਕਾਮਨਾ ਵੀ ਨਹੀਂ ਸੀ ਕਿ ਮੈਨੂੰ ਇਹ ਪਦਾਰਥ ਮਿਲੇ। ਉਹ ਸਾਧ ਸੰਗਤ ਜੀ ਸੇਵਾ ਐਸੀ ਸੀ ਕਿ ਬਿਆਸਾ ਦਰਿਆ ਤੋਂ ਜਲ ਲਿਆ ਕੇ ਗੁਰੂ ਅੰਗਦ ਦੇਵ ਮਹਾਰਾਜ ਦਾ ਇਸ਼ਨਾਨ ਕਰਾਉਣਾ, ਹਨੇਰੀ ਝੱਖੜ, ਕੋਈ ਪਰਵਾਹ ਨਹੀਂ ਕਰਨੀ। ਹੁਣ ਸਾਧ ਸੰਗਤ ਜੀ ਹਮੇਸ਼ਾ ਇਦਾਂ ਕਰਨਾ, ਜਦੋਂ ਉਹਨਾਂ ਨੇ ਉੱਥੋਂ ਤੁਰਨਾ ਤੇ ਪਿੱਠ ਹੋ ਜਾਂਦੀ ਸੀ ਤੇ ਉਹਨਾਂ ਨੇ ਫਿਰ ਪੁੱਠੇ ਪੈਰੀ ਵਾਪਸ ਜਾਣਾ ਜਲ ਲੈਣ ਲਈ ਕਿ ਮੇਰੇ ਮੁਰਸ਼ਿਦ ਵੱਲ ਮੇਰਾ ਪਿੱਠ ਨਾ ਹੋ ਜਾਵੇ ਮੇਰੀ। ਸੋ ਇੱਕ ਵਾਰ ਕੀ ਹੁੰਦਾ ਆ, ਸਿਆਲ ਦੇ ਦਿਨ ਸੀ ਤੇ ਇੱਕ ਕਿੱਲੇ ਨਾਲ ਅੜ ਕੇ ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜਲ ਲਿਆ ਰਹੇ ਹੁੰਦੇ ਨੇ, ਡਿੱਗਣ ਲੱਗਦੇ ਨੇ, ਠੇਡਾ ਲੱਗ ਜਾਂਦਾ ਹੈ। ਤੇ ਇੱਕ ਉੱਥੇ ਘਰ ਹੁੰਦਾ ਆ ਜੁਲਾਹੇ ਦਾ, ਤੇ ਉਹ ਜੁਲਾਹਾ ਆਵਾਜ਼ ਦਿੰਦਾ ਆ ਵੀ ਭਾਈ ਕੌਣ ਹੈ ਤੂੰ? ਅਜੇ ਗੁਰੂ ਅਮਰਦਾਸ ਪਾਤਸ਼ਾਹ ਬੋਲੇ ਨਹੀਂ ਹੁੰਦੇ ਤੇ ਉਹਦੀ ਪਤਨੀ ਕਹਿੰਦੀ ਹੈ ਹੋਰ ਕੌਣ ਹੋ ਸਕਦਾ ਹੈ, ਅਮਰੂ ਨਿਥਾਵਾਂ ਹੋਏਗਾ ਜਿਹੜਾ ਆਪਣੇ ਕੁੜਮਾਂ ਦਾ ਪਾਣੀ ਭਰਦਾ ਆ, ਇਸ ਨਿਥਾਵੇ ਨੂੰ ਕੋਈ ਨਹੀਂ ਰੱਖਦਾ। ਤੇ ਸਾਧ ਸੰਗਤ ਫਿਰ ਜਦੋਂ ਇਹ ਬੋਲੀ ਮਾਰੀ ਗਈ ਨਾ ਗੁਰੂ ਦਾ ਨਾਮ ਲੈ ਕੇ, ਰਿਹਾ ਨਹੀਂ ਗਿਆ। ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ ਵੀ ਏਦਾਂ ਨਹੀਂ ਬੋਲੀਦਾ ਹੁੰਦਾ, ਇਹ ਗੁਰੂ ਦੀ ਸੇਵਾ ਹੈ ਤੇ ਝੱਲੀਏ ਏਦਾਂ ਨਹੀਂ ਬੋਲੀਦਾ। ਜਦੋਂ ਇਹ ਬਚਨ ਨਿਕਲੇ, ਉਹ ਬਚਨ ਬਾਣ ਵਾਂਗੂ ਚੱਲੇ। ਸਾਧ ਸੰਗਤ ਜੀ ਉਹ ਜਿਹੜੀ ਜੁਲਾਹੀ ਸੀ ਉਹ ਸੱਚਮੁੱਚ ਹੀ ਝੱਲੀ ਹੋ ਗਈ। ਹੁਣ ਸਵੇਰ ਨੂੰ ਜੁਲਾਹਾ ਆਪਣੀ ਜੁਲਾਹੀ ਨੂੰ ਲੈ ਕੇ ਗੁਰੂ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਕੋਲ ਲੈ ਕੇ ਆਉਂਦਾ ਏ ਤੇ ਕਹਿੰਦਾ ਕਿ ਏਦਾਂ ਘਟਨਾ ਬਣੀ ਹੈ, ਝੱਲੀ ਹੋ ਗਈ ਹੈ। ਜਦੋਂ ਗੁਰੂ ਅੰਗਦ ਦੇਵ ਮਹਾਰਾਜ ਨੂੰ ਪਤਾ ਲੱਗਦਾ ਹੈ ਤੇ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਜਲ ਲਿਆਉਂਦੇ ਨੇ, ਛਿੱਟੇ ਮਾਰਦੇ ਨੇ, ਠੀਕ ਕਰ ਦਿੰਦੇ ਨੇ। ਕਹਿੰਦੇ ਨੇ ਤੁਹਾਨੂੰ ਕਿਹਨੇ ਕਿਹਾ ਵੀ ਇਹ ਨਿਥਾਵਾਂ ਹੈ, ਇਹ ਤੇ ਨਿਥਾਵਿਆਂ ਨੂੰ ਥਾਂ ਦੇਵੇਗਾ, ਇਹ ਨਿਓਟਿਆਂ ਦੀ ਓਟ ਬਣੇਗਾ, ਨਿਆਸਰਿਆਂ ਦਾ ਆਸਰਾ ਬਣੇਗਾ। ਇਹ ਵਰ ਦਿੱਤੇ। ਇਹ ਸੇਵਾ ਦਾ ਸੀ। ਇਹ ਨਿਸ਼ਕਾਮ ਸੇਵਾ ਨਾਲ ਦੇਖੋ ਕੀ ਮਿਲ ਸਕਦਾ। ਨਿਸ਼ਕਾਮ ਸੇਵਾ ਕਰਕੇ ਗੁਰੂ ਨਾਨਕ ਦੀ ਘਰ ਦੀ ਗੱਦੀ ਮਿਲ ਗਈ। ਸਾਧ ਸੰਗਤ ਜੀ ਸੇਵਾ ਜ਼ਰੂਰੀ ਜੇ, ਸੇਵਾ ਤੋਂ ਭੱਜਿਆ ਨਾ ਕਰੋ, ਸੇਵਾ ਦੇ ਨਾਲ ਹੀ ਸੁੱਖ ਮਿਲਦਾ ਜੇ। ਗੁਰੂ ਦੀ ਸੇਵਾ ਕਰਨੀ। ਤੇ ਸਤਿਗੁਰ ਸੱਚੇ ਪਾਤਸ਼ਾਹ ਸੱਚਮੁੱਚ ਹੀ ਸਾਧ ਸੰਗਤ ਜੀ ਦਇਆ ਦੇ ਘਰ ਦੇ ਵਿੱਚ ਆ ਕੇ ਫਿਰ ਸਾਡਾ ਪਾਰ ਉਤਾਰਾ ਕਰਦੇ ਨੇ। ਸੋ ਜਿਹੜਾ ਬੰਦਾ ਸੇਵਾ ਨਹੀਂ ਕਰਦਾ ਸਾਧ ਸੰਗਤ ਜੀ, ਉਹਦੀ ਬਾਣੀ ਵੀ ਪੜ੍ਹੀ ਹੋਈ ਪ੍ਰਵਾਨ ਨਹੀਂ ਜੇ ਹੁੰਦੀ। ਤੇ ਸਾਧ ਸੰਗਤ ਜੀ ਹੁਣ ਜਿਵੇਂ ਅਸੀਂ ਗੁਰੂ ਘਰ ਜਾਂਦੇ ਹਾਂ, ਉੱਥੇ ਜਾ ਕੇ ਅਸੀਂ ਭੇਟਾਵਾਂ ਮਾਇਆ ਦੇ ਰੂਪ ਦੇ ਵਿੱਚ ਜਾਂ ਰੁਮਾਲਾ ਸਾਹਿਬ ਦੇ ਜਾਂ ਕੋਈ ਹੋਰ ਵਸਤੂ ਦੇ ਰੂਪ 'ਚ ਭੇਟਾਵਾਂ ਦਿੰਦੇ ਹਾਂ। ਮਤਾ ਕੋਈ ਸੋਚੇ ਸਾਧ ਸੰਗਤ ਜੀ ਕਿ ਅਸੀਂ ਗੁਰੂ ਨੂੰ ਦੇ ਰਹੇ ਹਾਂ। ਸਾਧ ਸੰਗਤ ਜੀ ਉਹ ਅਸੀਂ ਆਪਣੇ ਭਲੇ ਦੇ ਲਈ ਉੱਥੇ ਕੋਈ ਵਸਤੂ ਭੇਟ ਕਰਦੇ ਹਾਂ ਮਹਾਰਾਜ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ।
ਸਾਧ ਸੰਗਤ ਜੀ, ਅਸੀਂ ਮੰਗਤੇ ਹਾਂ, ਉਹ ਸਾਨੂੰ ਦੇਣ ਵਾਲਾ ਹੈ, ਅਸੀਂ ਉਹਨੂੰ ਕੀ ਦੇ ਸਕਦੇ ਹਾਂ, ਕੀ ਭੇਟਾ ਕਰ ਸਕਦੇ ਹਾਂ। ਜਦੋਂ ਅਸੀਂ ਕੋਈ ਮਾਇਆ ਗੁਰੂ ਸਾਹਿਬ ਦੇ ਅੱਗੇ ਰੱਖ ਕੇ ਮੱਥਾ ਟੇਕਦੇ ਹਾਂ, ਉਹਦਾ ਭਾਵ ਇਹ ਹੁੰਦਾ ਏ ਕਿ ਇਹ ਮਾਇਆ ਗੁਰੂ ਪੰਥ ਦੀ ਸੇਵਾ ਵਾਸਤੇ ਵਰਤੀ ਜਾਵੇ, ਲੰਗਰਾਂ ਵਾਸਤੇ ਵਰਤੀ ਜਾਵੇ, ਸਰਾਵਾਂ ਲਈ ਵਰਤੀ ਜਾਵੇ, ਕਿਸੇ ਲੋੜਵੰਦ ਨੂੰ ਬਸਤਰ ਦਿੱਤੇ ਜਾਣ, ਕਿਸੇ ਨਾ ਕਿਸੇ ਦਾ ਭਲਾ ਹੋ ਸਕੇ। ਜੇ ਗੁਰੂ ਵੱਡਾ ਹੈ ਤੇ ਗੁਰੂ ਦੇ ਸਿੱਖ ਦਾ ਵੀ ਹਿਰਦਾ ਬੜਾ ਵਿਸ਼ਾਲ ਹੋਣਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ। ਇਹ ਸੇਵਾਵਾਂ ਅਣਗਿਣਤ ਤਰੀਕੇ ਦੀਆਂ ਸੇਵਾਵਾਂ ਨੇ। ਹੁਣ ਮਤਾ ਕੋਈ ਸੋਚੇ, ਜਿਵੇਂ ਹੁਣ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਕੁਦਰਤੀ ਆਫਤ ਆਈ ਹੈ, ਇਹਦਾ ਕਾਰਨ ਵੀ ਜੇ ਦੇਖਿਆ ਜਾਵੇ, ਅਸੀਂ ਉਲਾਂਭੇ ਜ਼ਰੂਰ ਪਰਮਾਤਮਾ ਨੂੰ ਦੇਈ ਜਾਂਦੇ ਹਾਂ, ਪਰ ਜਿੰਨਾ ਸਮਾਂ ਮਨੁੱਖ ਕੁਦਰਤ ਨਾਲ ਛੇੜਛਾੜ ਕਰਨੀ ਨਹੀਂ ਛੱਡਦਾ, ਓਨਾ ਸਮਾਂ ਸਾਧ ਸੰਗਤ ਜੀ ਇਹਨਾਂ ਆਫਤਾਂ ਤੋਂ ਸਾਨੂੰ ਕੋਈ ਨਹੀਂ ਬਚਾ ਸਕਦਾ। ਆਉਣ ਵਾਲਾ ਸਮਾਂ ਇਸ ਤੋਂ ਵੀ ਜ਼ਿਆਦਾ ਭਿਆਨਕ ਹੋਏਗਾ। ਅੱਜ ਵੀ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਮਦਦ ਕਰ ਸਕੀਏ, ਜੇ ਪੈਸੇ ਕਰਕੇ ਕੋਈ ਲੋੜਵੰਦਾਂ ਦੀ ਮਦਦ ਨਹੀਂ ਕਰ ਸਕਦਾ, ਸਾਧ ਸੰਗਤ ਜੀ ਉਹਨਾਂ ਲਈ ਜਾਪ ਕਰਕੇ ਭਲਾ ਮੰਗ ਲਓ ਕਿ ਮਾਲਕਾ ਤਰਸ ਕਰ ਆਪਣੇ ਪੰਜਾਬ ਦੇ ਉੱਪਰ, ਦੇਸ਼ ਪੰਜਾਬ ਦੇ ਉੱਪਰ। ਤੇ ਸਾਧ ਸੰਗਤ ਜੀ, ਪਾਤਸ਼ਾਹ ਦਇਆ ਦੇ ਘਰ ਦੇ ਵਿੱਚ ਆ ਕੇ ਕੁਛ ਵੀ ਕਰ ਸਕਦੇ ਨੇ, ਸਰਬ ਕਲਾ ਸਮਰੱਥ ਨੇ। ਇਹਨਾਂ ਕੁਦਰਤੀ ਆਫਤਾਂ ਨੂੰ ਉਹੀ ਰੋਕ ਸਕਦੇ ਨੇ। ਸਰਕਾਰਾਂ ਦੇ ਹੱਥ ਜਿੰਨੇ ਮਰਜ਼ੀ ਅੱਗੇ ਅੱਡ ਲਓ ਤੁਸੀਂ, ਸਰਕਾਰਾਂ ਕੁਛ ਨਹੀਂ ਕਰ ਸਕਦੀਆਂ। ਸਰਕਾਰਾਂ ਤੇ ਬੜੇ ਸਮੇਂ ਤੋਂ ਘਾਣ ਕਰਨਾ ਚਾਹੁੰਦੀਆਂ ਸਨ ਤੇ ਹੁਣ ਵੀ ਕਰ ਰਹੀਆਂ ਨੇ। ਸੋ ਸਤਿਗੁਰੂ ਕੋਲੋਂ ਮੰਗਿਆ ਕਰੋ। ਸਤਿਗੁਰ ਸਾਧ ਸੰਗਤ ਜੀ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ। ਜਿਨ੍ਹਾਂ ਨੂੰ ਮਾਲਕ ਨੇ ਇੰਨੇ ਜੋਗੇ ਕੀਤਾ ਹੈ, ਸਮਰੱਥਾ ਬਖਸ਼ੀ ਹੈ, ਉਹ ਜ਼ਰੂਰ ਸੇਵਾ ਕਰਿਆ ਕਰੋ ਜਿੰਨੀ ਵੀ ਕਰ ਸਕਦਾ ਕੋਈ। ਤੇ ਜਿਨ੍ਹਾਂ ਨੂੰ ਕੋਈ ਸਮਰੱਥਾ ਨਹੀਂ, ਉਹ ਬਾਣੀ ਪੜ੍ਹਿਆ ਕਰੋ, ਅਰਦਾਸ ਕਰਿਆ ਕਰੋ ਕਿ ਪਾਤਸ਼ਾਹ ਪੰਜਾਬ ਦੇ ਉੱਪਰ ਕਿਰਪਾ ਕਰੋ, ਮਿਹਰ ਕਰੋ, ਇਹਦੀ ਰੱਖਿਆ ਤੁਸੀਂ ਓ ਕਰਨੀ ਹੈ। ਸੋ ਸੇਵਾ ਜਿਹੜੀ ਹੈ ਤੇ ਸਿਮਰਨ, ਇਹ ਦੋਨੋਂ ਗੁਰਸਿੱਖ ਦੇ ਗਹਿਣੇ ਨੇ। ਜੇ ਇਹ ਦੋ ਚੀਜ਼ਾਂ ਕਿਸੇ ਵੀ ਗੁਰੂ ਦੇ ਸਿੱਖ ਦੇ ਕੋਲ ਨੇ ਤਾਂ ਉਹ ਸਮਝ ਲਏ ਵੀ ਗੁਰੂ ਸਾਹਿਬ ਅੰਗ ਸੰਗ ਨੇ। ਇਹ ਦੋਨੋਂ ਸੇਵਾ ਤੇ ਸਿਮਰਨ ਨੂੰ ਆਪਣਾ ਗਹਿਣਾ ਮੰਨ ਕੇ ਆਪਣੇ ਕੋਲ ਰੱਖਣਾ ਹੈ ਹਮੇਸ਼ਾ, ਤੇ ਹਮੇਸ਼ਾ ਕੋਸ਼ਿਸ਼ ਕਰਨੀ ਹੈ ਕਿ ਸਿਮਰਨ ਹਰ ਸਾਹ ਦੇ ਨਾਲ ਚੱਲੇ, ਸੇਵਾ ਵੀ ਹਰ ਸਾਹ ਦੇ ਨਾਲ ਕੀਤੀ ਜਾਏ। ਸਾਧ ਸੰਗਤ ਜੀ, ਸੇਵਾ ਅਸੀਂ ਘਰ ਤੋਂ ਸ਼ੁਰੂ ਕਰ ਸਕਦੇ ਹਾਂ। ਜ਼ਰੂਰੀ ਨਹੀਂ ਕੋਈ ਮੌਕਾ ਮਿਲੇ ਤੇ ਫਿਰ ਸੇਵਾ ਕੀਤੀ ਜਾਵੇ। ਜੇ ਬੰਦਾ ਸੇਵਾ ਵਾਲਾ ਹੋਵੇ ਨਾ, ਸੇਵਾ ਲੱਭਣ ਵਾਲਾ ਹੋਵੇ, ਜਿਹਦੇ ਮਨ 'ਚ ਚਾਹ ਹੋਵੇ ਸੇਵਾ ਦੀ, ਉਸ ਘਰ ਤੋਂ ਹੀ ਸੇਵਾ ਸ਼ੁਰੂ ਕਰ ਸਕਦਾ ਹੈ। ਸੋ ਸਾਧ ਸੰਗਤ ਜੀ, ਸੇਵਾਵਾਂ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸੋ ਸ਼ਹੀਦ ਸਿੰਘਾਂ ਨੇ ਆਪ ਕਿਰਪਾ ਕਰਕੇ, ਮਿਹਰ ਕਰਕੇ ਬਹੁਤ ਸਾਰੀਆਂ ਸੇਵਾਵਾਂ ਇਸ ਸਥਾਨ ਤੋਂ ਸ਼ੁਰੂ ਕਰਾਈਆਂ ਨੇ। ਸਭ ਤੋਂ ਪਹਿਲੀ ਸੇਵਾ ਜਿਹੜੀ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਉੱਥੋਂ ਦੀ ਕਾਰ ਸੇਵਾ ਚੱਲ ਰਹੀ ਹੈ। ਗੁੰਬਦ ਦੀ ਸੇਵਾ ਸ਼ੁਰੂ ਹੋਈ ਸੀ, ਪਹਿਲਾ ਲੈਂਟਰ ਪੈ ਗਿਆ ਸੀ, ਹੁਣ ਉੱਪਰ ਸੇਵਾ ਚੱਲ ਰਹੀ ਹੈ ਲਗਾਤਾਰ। ਸੋ ਇਸ ਸੇਵਾ ਦੇ ਵਿੱਚ ਵੀ ਆਪ ਸਭ ਜਿੰਨਾ ਵੀ ਸਹਿਯੋਗ ਕਰ ਸਕਦੇ ਹੋ, ਜਿੰਨਾ ਵੀ ਸੇਵਾਵਾਂ 'ਚ ਹਿੱਸਾ ਪਾ ਸਕਦੇ ਹੋ, ਮਟੀਰੀਅਲ ਦੇ ਰੂਪ ਦੇ ਵਿੱਚ ਇੱਟਾਂ, ਬਜਰੀ, ਸਰੀਆ, ਰੇਤਾ, ਇਹਦੇ ਰੂਪ 'ਚ ਜਿਹੜੀ ਵੀ ਸੇਵਾ ਕਰ ਸਕਦੇ ਹੋ ਤੇ ਆਪ ਜੀ ਜਰੂਰ ਦਾਸ ਦੇ ਨਾਲ ਸੰਪਰਕ ਕਰ ਸਕਦੇ ਹੋ। WhatsApp number ਆਪ ਜੀ ਨੂੰ ਉੱਪਰ ਦਿੱਤਾ ਹੋਇਆ, ਤੁਸੀਂ ਉਹਦੇ ਤੇ ਮੈਸੇਜ ਜਾਂ ਵੌਇਸ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਲੈ ਸਕਦੇ ਆ। ਸੋ ਇਹ ਗੁਰੂ ਘਰ ਦੀ ਸੇਵਾ ਅਜੇ ਕਾਫੀ ਲੰਮਾ ਸਮਾਂ ਚੱਲਣੀ ਆ, ਕਾਫੀ ਸਮੇਂ ਤੋਂ ਚੱਲ ਰਹੀ ਹੈ। ਆਪ ਸਭ ਸੰਗਤਾਂ ਸਹਿਯੋਗ ਕਰ ਰਹੀਆਂ ਹੋ, ਕਿਉਂਕਿ ਇਸ ਜਿਹੜੇ ਗੁਰੂ ਅਸਥਾਨ ਹੁੰਦੇ ਨੇ, ਗੁਰੂ ਕੀਆਂ ਸੰਗਤਾਂ ਬਣਾਉਂਦੀਆਂ ਨੇ। ਕੋਈ ਇਕੱਲਾ ਇਨਸਾਨ ਕਵੇ ਕਿ ਮੈਂ ਬਣਾ ਸਕਦਾ, ਨਹੀਂ ਹੁੰਦਾ ਸਾਧ ਸੰਗਤ ਜੀ, ਭਾਵੇਂ ਅਰਬਾਂ ਪਤੀ ਹੋਵੇ। ਇਹ ਗੁਰੂ ਕੀ ਸੰਗਤ ਵਾਸਤੇ ਬਣਨਾ ਹੈ ਤੇ ਗੁਰੂ ਕੀ ਸੰਗਤ ਹੀ ਇਹ ਸਥਾਨ ਬਣਾਉਂਦੀ ਹੈ। ਸੋ ਸਾਧ ਸੰਗਤ ਜੀ, ਦੂਸਰੀ ਸੇਵਾ ਜੋ ਸ਼ਹੀਦਾਂ ਨੇ ਕਿਰਪਾ ਕਰਕੇ ਇਸ ਸਥਾਨ ਤੋਂ ਸ਼ੁਰੂ ਕਰਾਈ, ਹਰ ਮਹੀਨੇ ਦੀ 15 ਤਰੀਕ ਨੂੰ ਲੋੜਵੰਦ ਪਰਿਵਾਰ ਅਤੇ ਲੋੜਵੰਦ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਹੁਣ ਉਹ ਵਿਧਵਾ ਬੀਬੀਆਂ 80 ਤੋਂ ਵੱਧ ਹੋ ਚੁੱਕੀਆਂ ਨੇ ਤੇ ਇਹਦੇ ਵਿੱਚ ਕਈ ਲੋੜਵੰਦ ਪਰਿਵਾਰ ਵੀ ਨੇ ਜਿਨ੍ਹਾਂ ਦੇ ਕਮਾਈ ਦਾ ਸਾਧਨ ਨਹੀਂ, ਜਿਹਦੇ ਵਿੱਚ ਕੁਝ ਪਰਿਵਾਰ ਐਸੇ ਨੇ ਦੋਵੇਂ ਦੋਵੇਂ ਜੀ ਜਿਹੜੇ ਅਪਾਹਿਜ ਨੇ, ਕੋਈ ਕਮਾਈ ਦਾ ਸਾਧਨ ਨਹੀਂ। ਤੇ ਵਿਧਵਾ ਬੀਬੀਆਂ ਐਸੀਆਂ ਨੇ ਸਾਧ ਸੰਗਤ ਜੀ, ਬੱਚੇ ਬਿਲਕੁਲ ਛੋਟੇ, ਕੋਈ ਕੰਮਕਾਰ ਨਹੀਂ, ਅਜੇ ਪੈਨਸ਼ਨ ਤੱਕ ਵੀ ਨਹੀਂ ਲੱਗੀ। ਸੋ ਉਹਨਾਂ ਵਿਧਵਾ ਬੀਬੀਆਂ ਨੂੰ ਆਪ ਸਭ ਵੱਲੋਂ ਜੋ ਸਹਿਯੋਗ ਕੀਤਾ ਜਾਂਦਾ ਹੈ, ਥੋੜਾ ਬਹੁਤ ਰਾਸ਼ਨ, ਜ਼ਿਆਦਾ ਮਦਦ ਤੇ ਨਹੀਂ ਕੀਤੀ ਜਾ ਰਹੀ, ਪਰ ਉਹਨਾਂ ਦਾ ਥੋੜਾ ਜਿਹਾ ਸਹਾਰਾ ਜ਼ਰੂਰ ਅਸੀਂ ਸਾਰੇ ਰਲ ਮਿਲ ਕੇ ਬਣ ਸਕਦੇ ਹਾਂ। ਸੋ ਇਹ ਸੇਵਾ ਵੀ ਲਗਾਤਾਰ ਚੱਲ ਰਹੀ ਹੈ, ਕਾਫੀ 1 ਸਾਲ ਲਗਭਗ ਹੋ ਗਿਆ ਇਹ ਸੇਵਾ ਲਗਾਤਾਰ ਚੱਲ ਰਹੀ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸ਼ਹੀਦਾਂ ਦੀ ਕਿਰਪਾ ਦੇ ਨਾਲ। ਅਗਲੀ ਸੇਵਾ ਸਾਧ ਸੰਗਤ ਜੀ, ਲੋੜਵੰਦ ਧੀਆਂ, ਲੋੜਵੰਦ ਪਰਿਵਾਰ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਹੁਣ ਫਿਕਰ ਹੈ ਉਹਨੂੰ, ਝੋਰਾ ਹੈ ਕਿਵੇਂ ਧੀ ਦਾ ਵਿਆਹ ਕਰਨਾ ਹੈ। ਸੋ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਹੁਣ ਤੱਕ 1000 ਤੋਂ ਵੱਧ ਵਿਆਹ ਇਸ ਸਥਾਨ ਵੱਲੋਂ ਕਰਵਾਏ ਜਾ ਚੁੱਕੇ ਨੇ। ਧੀਆਂ ਨੂੰ ਘਰ ਵਰਤੋਂ ਵਾਲਾ ਬੇਸਿਕ ਸਮਾਨ ਵੀ ਦਿੱਤਾ ਜਾਂਦਾ ਹੈ। ਤੇ ਹੋਰ ਵੀ ਸਾਧ ਸੰਗਤ ਜੀ, ਹੁਣ ਜਿਹੜੇ ਵਿਆਹ ਹੋਣੇ ਨੇ ਵੱਡੇ, ਸਮੂਹਿਕ ਆਨੰਦ ਕਾਰਜ ਸਮਾਗਮ ਹੋਣਾ ਹੈ, 2 ਦਸੰਬਰ ਨੂੰ ਹੋਣਾ ਹੈ। ਆਪ ਸਭ ਸੰਗਤਾਂ ਜ਼ਰੂਰ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਓ, ਕਿਉਂਕਿ ਇਹ ਸੇਵਾ ਵੀ ਲਗਾਤਾਰ ਬੜੇ ਸਮੇਂ ਤੋਂ ਚੱਲ ਰਹੀ ਹੈ ਤੇ ਗੁਰੂ ਮਹਾਰਾਜ ਰਹਿੰਦੇ ਸਵਾਸਾਂ ਤੱਕ ਇਹ ਸੇਵਾ ਇਸੇ ਤਰੀਕੇ ਸਾਡੇ ਸਾਰਿਆਂ ਕੋਲੋਂ ਲੈਂਦੇ ਰਹਿਣ। ਅਗਲੀ ਸੇਵਾ ਵੀ ਬੜੀ ਵੱਡੀ ਸੇਵਾ ਹੈ। ਜਿਵੇਂ ਆਪ ਸਭ ਨੂੰ ਪਤਾ ਹੈ ਕਿ ਕਾਫੀ ਬੱਚੀਆਂ ਐਸੀਆਂ ਨੇ ਲੋੜਵੰਦ, ਕਿਉਂਕਿ ਇਹ ਜਿਹੜਾ ਗੁਰੂ ਅਸਥਾਨ ਹੈ ਨਾ, ਇਹ ਬਾਰਡਰ ਏਰੀਏ ਤੇ ਹੋਣ ਕਾਰਨ ਇੱਥੇ ਧੀਆਂ ਨੂੰ ਪੜ੍ਹਨ ਦਾ ਬਹੁਤਾ ਮੌਕਾ ਨਹੀਂ ਦਿੱਤਾ ਜਾਂਦਾ।
ਬਹੁਤੇ ਪਰਿਵਾਰ ਐਸੇ ਨੇ ਛੋਟੀ ਉਮਰ 'ਚ ਧੀਆਂ ਦੇ ਵਿਆਹ ਕਰ ਦਿੰਦੇ ਨੇ ਤੇ ਪੜ੍ਹਾਇਆ ਹੀ ਨਹੀਂ ਜਾਂਦਾ ਉਹਨਾਂ ਨੂੰ। ਸੋ ਆਪ ਸਭ ਸੰਗਤਾਂ ਸਹਿਯੋਗ ਕਰਦੀਆਂ ਹੋ ਤੇ ਉਹਨਾਂ ਭੈਣਾਂ ਨੂੰ, ਉਹਨਾਂ ਧੀਆਂ ਨੂੰ ਥੋੜ੍ਹਾ ਬਹੁਤ ਮੌਕਾ ਮਿਲਦਾ ਹੈ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ, ਤੇ ਉਹ ਪੜ੍ਹ ਲਿਖ ਕੇ ਫਿਰ ਸਾਧ ਸੰਗਤ ਜੀ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਦੀਆਂ ਨੇ, ਫਿਰ ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪਵੇਗੀ। ਸੋ ਆਪ ਸਭ ਸੰਗਤਾਂ ਨੇ ਬੜਾ ਸਹਿਯੋਗ ਦਿੱਤਾ। 20 ਤੋਂ ਪਲੱਸ ਜਿਹੜੀ 21 ਬੇਟੀਆਂ ਦੀ ਪੜ੍ਹਾਈ ਦਾ ਖਰਚਾ ਸੰਗਤ ਨੇ ਕੀਤਾ ਆ। ਹੁਣ ਜਿਹੜੀਆਂ ਰਹਿੰਦੀਆਂ ਬੇਟੀਆਂ ਨੇ, ਪੰਜ ਛੇ ਬੇਟੀਆਂ ਨੇ ਤੇ ਚਾਰ ਪੰਜ ਬੇਟੇ ਨੇ, ਜਿਨ੍ਹਾਂ ਦੀ ਅਜੇ ਫੀਸ ਦੇਣ ਵਾਲੀ ਰਹਿੰਦੀ ਹੈ। ਸੋ ਬੱਚਿਆਂ ਨੂੰ ਨਾਲ ਯੂਨੀਫਾਰਮ, ਬੁੱਕਸ, ਉਹਨਾਂ ਦਾ ਖਰਚਾ ਵੀ ਹੈ, ਉਹ ਵੀ ਲੈ ਕੇ ਦਿੱਤੀਆਂ ਜਾਂਦੀਆਂ ਨੇ। ਤੇ ਹੋਰ ਵੀ ਉਹਨਾਂ ਜੇ ਪਰਿਵਾਰਕ ਤੌਰ 'ਤੇ ਕੋਈ ਨੀਡ ਹੁੰਦੀ ਹੈ, ਕੋਈ ਜ਼ਰੂਰਤ ਹੁੰਦੀ ਹੈ ਸਮਾਨ ਦੀ, ਉਹ ਵੀ ਚਲੋ ਆਪ ਸਭ ਸੰਗਤਾਂ ਜਿਵੇਂ ਜਿਵੇਂ ਸਹਿਯੋਗ ਕਰਕੇ ਕਰਦੇ ਹੋ, ਉੱਦਾਂ ਉੱਦਾਂ ਉਹਨਾਂ ਨੂੰ ਫਿਰ ਦਿੱਤਾ ਜਾਂਦਾ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਦੇਖੋ, ਇਹ ਸੇਵਾਵਾਂ ਆਪ ਸਭ ਸੰਗਤਾਂ ਨੇ ਕਰਨੀਆਂ, ਮੇਰੀ ਡਿਊਟੀ ਜੋ ਗੁਰੂ ਮਹਾਰਾਜ ਨੇ ਲਾਈ ਹੈ ਉਹ ਸਿਰਫ ਸਾਧ ਸੰਗਤ ਜੀ ਇੱਕ ਜਰੀਆ ਬਣਾਇਆ ਹੈ। ਸੋ ਇਹਦੇ ਵਿੱਚ ਵੀ ਆਪ ਸਭ ਸੰਗਤਾਂ ਜ਼ਰੂਰ ਵੱਡਾ ਸਹਿਯੋਗ ਕਰਿਆ ਕਰੋ। WhatsApp number ਆਪ ਜੀ ਉੱਪਰ ਦੇਖ ਰਹੇ ਹੋ ਤੇ ਆਪ ਜੀ ਉਹਦੇ ਤੇ ਸੰਪਰਕ ਕਰ ਸਕਦੇ ਹੋ ਤੇ ਵੋਇਸ ਮੈਸੇਜ ਜਾਂ ਮੈਸੇਜ ਦੇ ਰਾਹੀਂ, ਤੇ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤੇ ਆਪ ਸਭ ਸੰਗਤਾਂ ਜ਼ਰੂਰ ਸਾਧ ਸੰਗਤ ਜੀ ਮੈਸੇਜ ਕਰ ਲਿਆ ਕਰੋ। ਜਦੋਂ ਵੀ ਮਹਾਰਾਜ ਸਮਾਂ ਬਖਸ਼ਣਗੇ ਆਪ ਜੀ ਦੇ ਨਾਲ ਜ਼ਰੂਰ ਗੱਲ ਹੋਏਗੀ। ਸੋ ਇੰਨੀਆਂ ਕੁ ਬੇਨਤੀਆਂ ਨੂੰ ਜ਼ਰੂਰ ਸਾਧ ਸੰਗਤ ਜੀ ਸਵੀਕਾਰ ਕਰਿਓ। ਸਾਧ ਸੰਗਤ ਜੀ, ਇਸ ਚੈਨਲ ਤੋਂ ਹੱਡ ਬੀਤੀਆਂ ਗੁਰੂ ਕੀ ਪਿਆਰੀ ਸੰਗਤ ਦੀਆਂ ਆਪ ਸਭ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਕਿ ਕਿਵੇਂ ਸੰਗਤ ਦੇ ਨਾਲ ਪਿਆਰੇ ਬਾਬਾ ਦੀਪ ਸਿੰਘ ਜੀ ਅੱਜ ਵੀ ਵਰਤਦੇ ਨੇ, ਉਹਨਾਂ ਦਾ ਭਲਾ ਕਰਦੇ ਨੇ, ਉਹਨਾਂ ਦੀ ਹਰ ਇੱਛਾ ਮਨੋਕਾਮਨਾਵਾਂ ਗੁਰਮਤਿ ਦੇ ਅਨੁਸਾਰ ਪੂਰੀਆਂ ਕਰਦੇ ਨੇ। ਗੱਲ ਭਾਵਨਾ ਦੀ ਹੈ, ਭਰੋਸੇ ਦੀ ਹੈ। ਫਿਰ ਕਿਤੇ ਜਾ ਕੇ ਸਾਧ ਸੰਗਤ ਜੀ ਅਸੀਂ ਉਸ ਮਾਲਕ ਦੇ ਦਰ ਘਰ ਤੇ ਪ੍ਰਵਾਨ ਚੜ੍ਹਦੇ ਹਾਂ। ਜਿੰਨਾ ਸਮਾਂ ਪ੍ਰਵਾਨ ਨਹੀਂ ਚੜ੍ਹਦੇ ਉਸ ਮਾਲਕ ਦੇ ਦਰ ਤੇ, ਓਨਾ ਸਮਾਂ ਸਾਡੀ ਝੋਲੀ 'ਚ ਕੋਈ ਖੈਰ ਨਹੀਂ ਜੇ ਪੈਣੀ। ਹੋ ਸਕਦਾ ਏ ਕੋਈ ਇੱਕ ਦਿਨ 'ਚ ਪ੍ਰਵਾਨ ਚੜ੍ਹ ਜੇ, ਹੋ ਸਕਦਾ ਹੈ ਕੋਈ ਸਾਲਾਂ ਬੱਧੀ ਉੱਥੇ ਸੇਵਾ ਕਰੇ, ਬਾਣੀ ਪੜ੍ਹੇ, ਫਿਰ ਕਿਤੇ ਜਾ ਕੇ ਸਾਧ ਸੰਗਤ ਜੀ ਪ੍ਰਵਾਨ ਚੜ੍ਹੇ। ਸੋ ਭਾਵਨਾ ਦੇ ਨਾਲ, ਭਰੋਸੇ ਦੇ ਨਾਲ ਬਾਣੀ ਪੜ੍ਹਦੇ ਰਹੋ, ਸੇਵਾ ਕਰਦੇ ਰਹੋ, ਮਾਲਕ ਦਇਆ ਦੇ ਘਰ ਦੇ ਵਿੱਚ ਆ ਕੇ ਜ਼ਰੂਰ ਸਾਧ ਸੰਗਤ ਜੀ ਝੋਲੀ 'ਚ ਖੈਰ ਪਾਏਗਾ। ਸੋ ਅੱਜ ਜਿਹੜੀ ਹੱਡ ਬੀਤੀ ਆਪ ਦੇ ਨਾਲ ਸਾਂਝੀ ਕਰਨੀ ਹੈ, ਸੋ ਇੱਕ ਭੈਣ ਜਿਨ੍ਹਾਂ ਨੇ ਹੱਡ ਬੀਤੀ ਦੀ ਸਾਂਝ ਪਾਈ, ਉਹ ਭੈਣ ਦੱਸਦੀ ਹੈ ਕਿ ਅਸੀਂ ਤਿੰਨ ਭੈਣਾਂ ਆ, ਇੱਕ ਸਾਡਾ ਭਰਾ ਛੋਟਾ ਏ ਤੇ ਸਾਡੇ ਫਾਦਰ ਸਾਹਿਬ ਬਿਮਾਰ ਰਹਿੰਦੇ ਨੇ ਤੇ ਮਦਰ ਸਾਡੀ ਹੈ ਨਹੀਂ। ਤੇ ਉਹਨਾਂ ਨੇ ਦੱਸਿਆ, ਕਹਿੰਦੇ ਕਿ ਮੇਰੀ ਜਿਹੜੀ ਛੋਟੀ ਸਿਸਟਰ ਹੈ ਉਹ 9th class 'ਚ ਪੜ੍ਹਦੀ ਹੈ ਤੇ ਕਹਿੰਦੇ ਕਿ ਉਹਦੇ ਪੇਟ 'ਚ ਦਰਦ ਹੁੰਦੀ ਰਹਿੰਦੀ ਸੀ। ਚਲੋ ਪਿੰਡੋਂ ਦਵਾਈ ਲੈ ਲੈਣੀ, ਦਵਾਈ ਲੈ ਕੇ ਦੇ ਦੇਣੀ, ਕੁਛ ਫਰਕ ਪੈਣਾ, ਪਰ ਉਹ ਪੇਨ ਡੇਲੀ ਹੋਣੀ। ਕਹਿੰਦੇ ਅਸੀਂ ਅਣਗੌਲਿਆ ਜਿਹਾ ਕਰਤਾ। ਤੇ ਕਹਿੰਦੇ ਕਿ ਫਿਰ ਜਦੋਂ ਟੈਸਟ ਕਰਾਏ ਤੇ ਇੱਕ ਚੀਜ਼ ਹੋਰ ਸੀ, ਕਹਿੰਦੇ ਕਿ ਇੱਕ ਤੇ ਪੇਟ 'ਚ ਦਰਦ ਹੁੰਦੀ ਸੀ ਤੇ ਇੱਕ ਉਹਨੂੰ ਬੁਖਾਰ ਰਹਿੰਦਾ ਸੀ ਥੋੜ੍ਹਾ ਥੋੜ੍ਹਾ। ਅਸੀਂ ਸੋਚਿਆ ਟਾਈਫਾਇਡ ਹੋਏਗਾ ਤੇ ਅਸੀਂ ਅਣਗੌਲਿਆ ਜਿਹਾ ਕਰਤਾ, ਦਵਾਈ ਪਿੰਡੋਂ ਲੈ ਕੇ ਦੇ ਦੇਣੀ, ਉਹਨੇ ਥੋੜ੍ਹਾ ਬਹੁਤ ਠੀਕ ਹੋ ਜਾਣਾ ਤੇ ਅਸੀਂ ਸੋਚਣਾ ਵੀ ਕੋਈ ਨਹੀਂ। ਤੇ ਫਿਰ ਜਦੋਂ ਡੇਲੀ ਸਕੂਲ ਜਾਣਾ ਤੇ ਜਦੋਂ ਫਿਰ ਉਹਨੇ ਬਿਮਾਰ ਹੋ ਜਾਣਾ ਤੇ ਅਸੀਂ ਸੋਚਣਾ ਵੀ ਸ਼ਾਇਦ ਇਹ ਸਕੂਲ ਤੋਂ ਪੜ੍ਹਾਈ ਤੋਂ ਬਚਣ ਲਈ ਇਹ ਕੰਮ ਕਰਦੀ ਹੈ। ਅਸੀਂ ਕਹਿੰਦੇ ਉਹਦੇ ਤੇ ਯਕੀਨ ਜਿਹਾ ਨਹੀਂ ਕਰਨਾ। ਫਿਰ ਕਹਿੰਦੇ ਕਿ ਜਦੋਂ ਡਾਕਟਰ ਦੀ ਵਾਹ ਪੇਸ਼ ਨਹੀਂ ਗਏ, ਅਸੀਂ ਸ਼ਹਿਰ ਲੈ ਕੇ ਜਾਂਦੇ ਹਾਂ, ਤਾਂ ਉੱਥੇ ਜਦੋਂ ਡਾਕਟਰ ਨੇ ਕਿਹਾ ਕਿ ਟੈਸਟ ਕਰਾਉਣੇ ਪੈਣਗੇ, ਟੈਸਟ ਕਰਾਇਆ ਤੇ ਕਹਿੰਦੇ ਇੱਕ ਤੇ ਪੇਟ 'ਚ ਇਨਫੈਕਸ਼ਨ ਬਹੁਤ ਜ਼ਿਆਦਾ ਆਈ, ਉਹ ਇਨਫੈਕਸ਼ਨ ਬਹੁਤ ਜ਼ਿਆਦਾ ਦੱਸੀ ਉਹਨਾਂ ਨੇ। ਤੇ ਕਹਿੰਦੇ ਜਿਹੜਾ ਬੁਖਾਰ ਸੀ, ਕਹਿੰਦੇ ਕਿ ਉਹਨਾਂ ਨੂੰ ਪੀਲੀਆ ਸੀ ਮੇਰੀ ਸਿਸਟਰ ਨੂੰ, ਤੇ ਉਹ ਪੀਲੀਆ ਜਿਹੜਾ ਸੀ ਦਿਮਾਗ ਨੂੰ ਹੋ ਗਿਆ। ਕਹਿੰਦੇ ਕਿ ਹੁਣ ਤੇ ਮੇਰੀ ਸਿਸਟਰ ਇੰਨੀ ਕੁ ਜ਼ਿਆਦਾ ਵੀਕ ਹੋ ਗਈ ਸੀ, ਸਕੂਲ ਤੇ ਕੀ ਜਾਣਾ ਸੀ, ਉਹਦੇ ਕੋਲ ਆਪਣਾ ਖਾਣਾ ਨਹੀਂ ਸੀ ਖਾਧਾ ਜਾਂਦਾ। ਤੇ ਫਿਰ ਕਹਿੰਦੇ ਕਿ ਹੌਲੀ ਹੌਲੀ ਉਹ ਬਿਲਕੁਲ ਮੰਜੇ ਨਾਲ ਲੱਗ ਗਈ, ਮਤਲਬ ਉਹਦੀ ਹਾਲਤ ਐਸੀ ਹੋ ਗਈ, ਬਿਲਕੁਲ ਬਿਮਾਰ ਹੋ ਗਈ ਬਿਲਕੁਲ। ਕਹਿੰਦੇ ਕਿ ਉਹਨੇ ਬੋਲਣਾ ਚਾਲਣਾ ਬੰਦ ਕਰਤਾ। ਕਹਿੰਦੇ ਅਸੀਂ ਸਾਰੇ ਬੜੇ ਘਬਰਾ ਗਏ। ਫਿਰ ਕਹਿੰਦੇ ਕਿ ਅਸੀਂ ਜਦੋਂ ਹੌਸਪੀਟਲ ਜਾਂਦੇ ਹਾਂ ਤੇ ਉਹਨਾਂ ਨੇ ਉੱਥੇ ਦਾਖਲ ਕਰ ਲਿਆ। ਉਹਨਾਂ ਨੇ ਕਿਹਾ ਕਿ ਭਾਈ ਹੁਣ ਵੈਂਟੀਲੇਟਰ ਤੇ ਰੱਖਣਾ ਪਊਗਾ, ਵੀ ਇਹ ਜਿਹੜਾ ਮਤਲਬ ਇਹਦਾ ਬ੍ਰੇਨ ਤੇ ਜਿਹੜਾ ਪੀਲੀਆ ਆ, ਬਹੁਤ ਜ਼ਿਆਦਾ ਇਹਦਾ ਅਸਰ ਹੋਇਆ ਆ, ਵੀ ਇਹ ਵਰਕ ਨਹੀਂ ਕਰ ਰਿਹਾ ਦਿਮਾਗ ਇਹਦਾ, ਤੇ ਅਜੇ ਵੈਂਟੀਲੇਟਰ ਤੇ ਰੱਖਣਾ ਪਵੇਗਾ। ਵੀ ਕਹਿੰਦੇ ਕਿ ਇੱਕ ਹਫ਼ਤਾ ਮੇਰੀ ਸਿਸਟਰ ਕੇ ਡਾਕਟਰਾਂ ਨੇ ਕਿਹਾ ਕਿ ਘੱਟੋ ਘੱਟ ਹਫ਼ਤਾ ਤੇ ਵੱਧ ਤੋਂ ਵੱਧ 15-20 ਦਿਨ ਵੀ ਲੱਗ ਸਕਦੇ ਆ ਵੀ ਵੈਂਟੀਲੇਟਰ ਤੇ। ਇੱਕ ਦਿਨ ਦਾ ਵੈਂਟੀਲੇਟਰ ਦਾ ਖਰਚਾ ਉਹਨਾਂ ਨੇ 25,000 ਦੱਸਿਆ ਵੀ 25,000 ਰੁਪਈਆ ਤੁਹਾਡਾ ਇੱਕ ਦਿਨ ਦਾ ਲੱਗੂਗਾ ਤੇ ਦਵਾਈਆਂ ਐਕਸਟਰਾ। ਉਹ ਭੈਣ ਕਹਿੰਦੇ ਕਿ ਸਾਡੇ ਘਰ ਦੇ ਹਾਲਾਤ ਇੰਨੇ ਵੀ ਵਧੀਆ ਨਹੀਂ ਸੀ ਕਿ ਇੰਨਾ ਖਰਚਾ ਅਸੀਂ ਦੇ ਸਕੀਏ। ਕਹਿੰਦੇ ਪਰ ਕੀ ਕਰ ਸਕਦੇ ਸਾਂ, ਹੁਣ ਜਾਨ ਤੇ ਬਣੀ ਸੀ। ਉਹਨਾਂ ਨੇ ਆਪਣਾ ਡਾਕਟਰ ਨੇ ਇਲਾਜ ਸ਼ੁਰੂ ਕਰਤਾ। ਤੇ ਇਹ ਭੈਣ ਕਹਿੰਦੇ ਕਿ ਸਾਡੇ ਗਵਾਂਢ 'ਚ ਕਹਿੰਦੇ ਕਿ ਇੱਕ ਆਂਟੀ ਰਹਿੰਦੇ ਨੇ, ਉਹ ਕਹਿੰਦੇ ਇੱਧਰ ਦੇ ਨਹੀਂ ਆ, ਉਹ ਕਿਤੋਂ ਬਾਹਰੋਂ ਆਏ ਨੇ ਤੇ ਇੱਥੇ ਆ ਕੇ ਉਹਨਾਂ ਨੇ ਘਰ ਲਿਆ ਆ ਤੇ ਉਹਨਾਂ ਦਾ ਸੁਭਾਅ ਬਹੁਤ ਵਧੀਆ, ਗੁਰਸਿੱਖ ਪਰਿਵਾਰ ਹੈ ਸਾਰਾ। ਕਹਿੰਦੇ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਉਹ ਪਤਾ ਲੈਣ ਆਉਂਦੇ ਨੇ। ਕਹਿੰਦੇ ਕਿ ਉਹ ਕਹਿੰਦੇ ਕਿ ਉਹਨਾਂ ਨੇ ਬੜਾ ਸਾਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਕਿਸੇ ਵੀ ਚੀਜ਼ ਦੀ ਲੋੜ ਹੈ ਤੇ ਜ਼ਰੂਰ ਦੱਸਿਓ। ਤੇ ਉਹਨਾਂ ਨੇ ਕਿਹਾ ਕਿ ਮੈਂ ਹੁਣ ਸ਼ਹੀਦਾਂ ਸਾਹਿਬ ਜਾ ਕੇ ਆਉਣਾ ਹੈ ਤੇ ਮੈਂ ਤੁਹਾਡੇ ਲਈ ਜੋਤ ਦਾ ਘਿਓ ਲੈ ਕੇ ਆਉਂਗੀ।
ਤੇ ਕਹਿੰਦੇ ਕਿ ਇਹ ਭੈਣ ਜਿਹੜੀ ਹੈ ਜਿੱਥੋਂ ਦੀ ਗੱਲ ਕਰ ਰਹੀ ਹੈ, ਇਹ ਭੈਣ ਹੈਗੀ ਜਲੰਧਰ ਦੀ। ਤੇ ਭੈਣ ਕਿਹਾ ਕਿ ਉਹ ਆਂਟੀ ਅਗਲੇ ਦਿਨ ਆਉਂਦੇ ਨੇ ਤੇ ਨਾਲ ਜੋਤ ਦਾ ਘਿਓ ਲਿਆਉਂਦੇ ਨੇ। ਉਹਨਾਂ ਨੇ ਕਿਹਾ ਕਿ ਇਹ ਤੁਸੀਂ ਜਾ ਕੇ ਆਪਣੀ ਸਿਸਟਰ ਦੇ ਲਾ ਦਿਓ ਵੀ ਉਹਨਾਂ ਨੇ ਜਾਣ ਤੇ ਦੇਣਾ ਨਹੀਂ ਅੰਦਰ। ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਸ਼ਹੀਦਾਂ ਦੀ ਜੋਤ ਦਾ ਘਿਓ ਆ ਤੇ ਇਹ ਸ਼ਹੀਦ ਸਿੰਘ ਬੜੀ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਜਿਹੜਾ ਦੁੱਖ ਕਿਸੇ ਕੋਲੋਂ ਨਹੀਂ ਕੱਟਿਆ ਜਾਂਦਾ ਉਹ ਸ਼ਹੀਦ ਸਿੰਘ ਕੱਟ ਦਿੰਦੇ ਨੇ। ਡਾਕਟਰ ਹਾਰ ਸਕਦੇ ਨੇ, ਥੱਕ ਸਕਦੇ ਨੇ, ਹੱਥ ਖੜੇ ਕਰ ਸਕਦੇ ਨੇ, ਪਰ ਸ਼ਹੀਦਾਂ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਉਹ ਭੈਣ ਕਹਿੰਦੇ ਕਿ ਉਹ ਜੋਤ ਦਾ ਘਿਓ ਡਾਕਟਰਾਂ ਨੂੰ ਪੁੱਛਿਆ, ਉਹਨਾਂ ਨੇ ਮਨਾ ਕਰਤਾ ਵੀ ਨਹੀਂ ਲਾ ਸਕਦੇ। ਪਰ ਕਹਿੰਦੇ ਕਿ ਮੈਂ ਆਪਣੇ ਹੱਥਾਂ ਨੂੰ ਥੋੜ੍ਹਾ ਜਿਹਾ ਮਲ ਲਿਆ ਤੇ ਜਾ ਕੇ ਆਪਣੀ ਸਿਸਟਰ ਦੇ ਮੱਥੇ ਤੇ ਹੱਥ ਲਾ ਆਈ ਤੇ ਅਰਦਾਸ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਉਹ ਕਿਰਪਾ ਕਰਨੀ ਹੈ, ਮਿਹਰ ਕਰਨੀ ਹੈ। ਉਹ ਭੈਣ ਕਹਿੰਦੇ ਕਿ ਉਹ ਆਂਟੀ ਡੇਲੀ ਆਉਂਦੇ ਰਹੇ, ਮਤਲਬ ਉੱਥੇ ਰੋਟੀ ਖਾਣਾ ਵੀ ਲੈ ਕੇ ਆਉਂਦੇ ਰਹੇ ਤੇ ਉਹਨਾਂ ਨੇ ਪੈਸੇ ਕਰਕੇ ਵੀ ਸਾਡੀ ਮਦਦ ਕੀਤੀ। ਤੇ ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਸ਼ਹੀਦਾਂ ਦੇ ਅੱਗੇ ਅਰਦਾਸ ਕਰਿਆ ਕਰੋ ਬਾਬਾ ਦੀਪ ਸਿੰਘ ਜੀ ਤੇ ਉਹਨਾਂ ਨੇ ਕਿਰਪਾ ਕਰ ਦੇਣੀ ਹੈ। ਉਹ ਭੈਣ ਕਹਿੰਦੇ ਕਿ ਉਹ ਆਂਟੀ ਨੇ ਮੈਨੂੰ ਜੋੜਿਆ ਸ਼ਹੀਦਾਂ ਦੇ ਨਾਲ ਤੇ ਮੈਂ ਉੱਥੇ ਬੈਠੀ ਨੇ ਪਾਠ ਕਰਦੀ ਰਹਿਣਾ, ਸ਼ਹੀਦਾਂ ਅੱਗੇ ਅਰਦਾਸ ਕਰਨੀ ਕਿ ਤੁਸੀਂ ਮੇਰੀ ਸਿਸਟਰ ਤੇ ਕਿਰਪਾ ਕਰੋ, ਮਿਹਰ ਕਰੋ, ਉਹਨੂੰ ਇਸ ਦੁੱਖ ਚੋਂ, ਕਸ਼ਟ ਚੋਂ ਕੱਢ ਲਓ। ਤੇ ਉਹ ਭੈਣ ਕਹਿੰਦੇ ਕਿ ਡਾਕਟਰਾਂ ਨੇ ਇੱਕ ਵਾਰੀ ਕਹਿ ਤਾ ਕਿ ਚਾਂਸਿਸ ਬੜੇ ਘੱਟ ਨੇ, ਵੀ 50-50 ਚਾਂਸ ਆ ਵੀ ਬਚਾਅ ਹੋ ਜੇ, ਵੀ ਬਹੁਤ ਸੀਰੀਅਸ ਕੇਸ ਆ ਇਹ, ਪਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਬੜੇ ਕਹਿੰਦੇ ਕਿ 2 ਦਿਨ ਬਾਅਦ ਸਕੈਨ ਹੁੰਦੀ, ਉਹਦਾ ਵੀ ਖਰਚਾ ਅੱਡ। ਕਹਿੰਦੇ ਕਿ ਕਿਵੇਂ ਮੇਰੇ ਫਾਦਰ ਸਾਹਿਬ ਨੇ ਐਡਜਸਟ ਕੀਤਾ ਸਾਨੂੰ ਪਤਾ ਹੈ। ਕਹਿੰਦੇ ਰਿਸ਼ਤੇਦਾਰਾਂ ਕੋਲ ਵੀ ਪੈਸੇ ਚੱਕੇ ਤੇ ਜਿੱਥੋਂ ਜਿੱਥੋਂ ਪੈਸੇ ਮਿਲ ਸਕਦੇ ਸਾਰਿਆਂ ਕੋਲ ਲੈ ਲਏ। ਕਹਿੰਦੇ ਕਿ ਪਰ ਇੰਪਰੂਵਮੈਂਟ ਨਾਂ ਦੀ ਕੋਈ ਚੀਜ਼ ਨਹੀਂ ਸੀ ਹੋਈ। ਕਹਿੰਦੇ ਕਿ ਫਿਰ ਦਵਾਈ ਚੱਲਦੀ ਰਹੀ। ਜਦੋਂ ਹਫ਼ਤਾ ਲੰਘ ਜਾਂਦਾ ਹੈ, ਡਾਕਟਰ ਕਹਿੰਦੇ ਕਿ ਵੀ ਸ਼ਾਇਦ ਹੁਣ ਚਾਂਸਿਸ ਆ, ਵੀ ਸਾਨੂੰ ਲੱਗਾ ਆ ਕਿ ਕੁਝ ਫਰਕ ਪੈ ਰਿਹਾ ਹੈ। ਉਹ ਭੈਣ ਕਹਿੰਦੇ ਕਿ ਮੈਂ ਥੋੜ੍ਹਾ ਜਿਹਾ ਸਾਨੂੰ ਖੁਸ਼ੀ ਮਿਲੀ ਤੇ ਮੈਂ ਅਰਦਾਸ ਕੀਤੀ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਕਿ ਬਾਬਾ ਜੀ, ਅਸੀਂ ਸਾਰਾ ਪਰਿਵਾਰ ਤੁਹਾਡੇ ਚਰਨਾਂ 'ਚ ਸ਼ੁਕਰਾਨਾ ਕਰਨ ਆਈਏ, ਤੁਸੀਂ ਮੇਰੀ ਸਿਸਟਰ ਨੂੰ ਇਸ ਦੁੱਖ 'ਚੋਂ ਕੱਢ ਲਓ, ਇਸ ਕਸ਼ਟ ਵਿੱਚੋਂ। ਤੇ ਉਹ ਭੈਣ ਕਹਿੰਦੇ ਕਿ ਹੌਲੀ ਹੌਲੀ ਇੰਪਰੂਵਮੈਂਟ ਹੋਣੀ ਸ਼ੁਰੂ ਹੋ ਗਈ ਸੱਚਮੁੱਚ ਹੀ। ਡਾਕਟਰਾਂ ਨੇ ਕਿਹਾ ਕਿ ਅਸੀਂ ਅੱਜ ਵੈਂਟੀਲੇਟਰ ਤੋਂ ਉਤਾਰ ਕੇ ਦੇਖਿਆ ਆ, 2 ਘੰਟੇ ਉਤਾਰਿਆ ਤੇ ਉਹ ਆਪਣੇ ਸਾਹ ਲੈ ਰਹੇ ਸੀ। ਤੇ ਕਹਿੰਦੇ ਕਿ ਹੌਲੀ ਹੌਲੀ ਉਹਨਾਂ ਨੇ ਸਾਰੀ ਮਤਲਬ ਖਾਣਾ ਵੀ ਜਿਹੜਾ ਸੀ ਖਾ ਨਹੀਂ ਸੀ ਸਕਦੀ, ਉਹਦੇ ਵਾਸਤੇ ਵੀ ਪਾਈਪ ਲਾਈ ਸੀ। ਤੇ ਹੌਲੀ ਹੌਲੀ ਕਹਿੰਦੇ ਕਿ ਵੈਂਟੀਲੇਟਰ ਦਾ ਲਾਉਣ ਦਾ ਸਮਾਂ ਵਧਾਉਂਦੇ ਮਤਲਬ ਜਿਹੜਾ ਸੀ ਸਮਾਂ ਵਧਾਉਂਦੇ ਰਹੇ, ਉਤਾਰ ਦਿੰਦੇ ਸੀ। ਤੇ ਹੌਲੀ ਹੌਲੀ ਉਹਨਾਂ ਨੇ ਮਤਲਬ ਦੱਸਿਆ ਕਿ ਤੁਹਾਡੀ ਜਿਹੜੀ ਬੇਟੀ ਆ ਵੀ ਉਹ ਰਿਕਵਰ ਕਰ ਰਹੀ ਹੈ ਬਹੁਤ ਵਧੀਆ, ਵੀ ਹੁਣ ਟੈਨਸ਼ਨ ਦੀ ਕੋਈ ਗੱਲ ਨਹੀਂ ਆ, ਖਤਰੇ ਦੀ ਕੋਈ ਗੱਲ ਨਹੀਂ। ਉਹ ਭੈਣ ਕਹਿੰਦੀ ਕਿ ਮੈਂ ਸ਼ੁਕਰਾਨਾ ਬਾਬਾ ਦੀਪ ਸਿੰਘ ਜੀ ਦਾ ਕੀਤਾ।
ਪਰ ਮੈਂ ਅਰਦਾਸਾਂ ਜਾਰੀ ਰੱਖੀਆਂ। ਉਹ ਭੈਣ ਕਹਿੰਦੇ ਕਿ ਫਿਰ ਜਿਹੜੀ ਸਾਡੀ ਭੈਣ ਸੀ, ਸਿਸਟਰ ਸੀ, ਉਹ ਵੈਂਟੀਲੇਟਰ ਤੋਂ ਉਹਨੂੰ ਉਤਾਰਿਆ, ਉਹਨਾਂ ਨੇ ਜਨਰਲ ਵਾਰਡ ਦੇ ਵਿੱਚ ਸ਼ਿਫਟ ਕਰਤਾ ਤੇ ਉੱਥੇ ਮੈਡੀਸਨ ਉਹਦੀ ਚੱਲਦੀ ਰਹੀ। ਕਹਿੰਦੇ ਕਿ ਪੂਰੇ 15 ਦਿਨ ਬਾਅਦ ਸਾਨੂੰ ਹੋਸਪਿਟਲ ਤੋਂ ਛੁੱਟੀ ਮਿਲੀ। ਪਰ ਹੁਣ ਛੁੱਟੀ ਤੇ ਮਿਲ ਗਈ ਤੇ ਉਹ ਜਿਹੜਾ ਖਰਚਾ ਸੀ, ਬਿੱਲ ਸੀ ਹੈ ਹੋਸਪਿਟਲ ਦਾ ਬਣਿਆ, ਉਹ 1.5 ਲੱਖ ਦਾ ਬਣਿਆ ਸੀ। ਅਜੇ ਨਾਲ ਨਾਲ ਦਿੰਦੇ ਵੀ ਰਹੇ ਵੈਂਟੀਲੇਟਰ ਦਾ ਖਰਚਾ, ਪਰ ਮੈਡੀਸਨ ਸਾਰਾ ਪਾ ਕੇ 1.5 ਲੱਖ ਦਾ ਖਰਚਾ ਅਜੇ ਵੀ ਸੀ ਤੇ ਮੈਡੀਸਨ ਬਹੁਤ ਜ਼ਿਆਦਾ ਮਹਿੰਗੀ ਆਉਂਦੀ ਸੀ। ਤੇ ਕਹਿੰਦੇ ਕਿ ਹੁਣ ਡਾਕਟਰ ਮੰਗਣ ਪੈਸੇ ਵੀ ਤੁਹਾਨੂੰ ਛੁੱਟੀ ਦਈਏ, ਘਰ ਭੇਜੀਏ। ਕਹਿੰਦੇ ਕਿ ਹੁਣ ਫਾਦਰ ਸਾਹਿਬ ਵੇਖਣ ਵੀ ਹੁਣ ਪੈਸੇ ਕਿੱਥੋਂ ਆਉਣ। ਕਹਿੰਦੇ ਕਿ ਉਹਨਾਂ ਨਾਲ ਗੱਲ ਕਰਕੇ ਹੋਸਪਿਟਲ ਵਾਲਿਆਂ ਨੂੰ ਦੱਸਿਆ ਵੀ ਸਾਡੇ ਹਾਲਤ ਬਹੁਤ ਮਾੜੇ ਨੇ ਘਰ ਦੇ, ਵੀ ਕਮਾਈ ਦਾ ਐਡਾ ਵੱਡਾ ਸਾਧਨ ਕੋਈ ਵੀ ਨਹੀਂ, ਵੀ ਕਿੱਥੋਂ ਦਈਏ ਅਸੀਂ। ਕਹਿੰਦੇ ਕਹਿ ਕੂ ਕੇ ਉਹਨਾਂ ਨਾਲ 70,000 'ਚ ਗੱਲ ਨਿਬੜੀ ਵੀ 70,000 ਰੁਪਇਆ ਤੁਸੀਂ ਹੋਰ ਦੇ ਦਿਓ। ਕਹਿੰਦੇ ਫਾਦਰ ਸਾਹਿਬ ਨੇ ਬੜਾ ਪਤਾ ਕੀਤਾ। ਕਹਿੰਦੇ ਕਿ ਫਿਰ ਹੋਰ ਤੇ ਕੋਈ ਲੱਭਾ ਨਹੀਂ, ਮੈਂ ਉਸ ਆਂਟੀ ਨਾਲ ਗੱਲ ਕੀਤੀ ਜਿਹੜੇ ਸਾਡੇ ਗੁਆਂਢ 'ਚ ਆਏ ਸੀ, ਉਹਨਾਂ ਨੂੰ ਕਿਹਾ ਕਿ ਤੁਸੀਂ ਇੰਨੀ ਕੁ ਮਦਦ ਕਰ ਦਿਓ ਵੀ 70,000 ਰੁਪਇਆ ਉਹ ਮੰਗਦੇ ਨੇ, ਤੁਸੀਂ 50,000 ਦੇ ਦਿਓ, ਵੀ ਅਸੀਂ 50 ਦੇ ਕੇ ਇੱਥੋਂ ਛੁੱਟੀ ਲੈ ਆਈਏ, ਤੁਹਾਡੇ ਸਾਰੇ ਪੈਸੇ ਅਸੀਂ ਦੇ ਦਾਂਗੇ। ਕਹਿੰਦੇ ਉਹ ਆਂਟੀ ਉਸੇ ਟਾਈਮ ਆਈ ਕਿਤੋਂ ਵੀ ਪੈਸੇ ਲੈ ਕੇ ਤੇ ਉੱਥੇ ਹੋਸਪਿਟਲ ਉਹਨੇ ਜਮ੍ਹਾਂ ਕਰਾਏ। ਤੇ ਉਹ ਆਂਟੀ ਨੇ ਕਿਹਾ ਕਿ ਇਹ ਕੋਈ ਗੱਲ ਨਹੀਂ, ਵੀ ਜਿੱਦਾਂ ਮੇਰੀਆਂ ਧੀਆਂ ਨੇ, ਇਹ ਵੀ ਧੀ ਹੈ, ਵੀ ਮੈਨੂੰ ਕੋਈ ਨਹੀਂ, ਤੁਸੀਂ ਵਾਪਸ ਭਾਵੇਂ ਨਾ ਕਰਿਓ, ਕੋਈ ਗੱਲ ਨਹੀਂ। ਕਹਿੰਦੇ ਕਿ ਉੱਥੋਂ ਫਿਰ ਜਿਹੜੀ ਮੇਰੀ ਭੈਣ ਹੈ ਛੋਟੀ, ਉਹ ਘਰ ਜਾਂਦੀ ਆ, ਠੀਕ ਹੋ ਜਾਂਦੀ, ਹੌਲੀ ਹੌਲੀ ਇੰਪਰੂਵਮੈਂਟ ਹੋ ਜਾਂਦੀ ਹੈ। ਉਹਨੇ ਆਪਣਾ ਖਾਣਾ ਸ਼ੁਰੂ ਕੀਤਾ ਥੋੜ੍ਹਾ ਥੋੜ੍ਹਾ। ਤੇ ਕਹਿੰਦੇ ਕਿ ਅਸੀਂ ਜਦੋਂ ਥੋੜ੍ਹੀ ਜਿਹੀ ਇੰਪਰੂਵਮੈਂਟ ਹੋ ਜਾਂਦੀ, ਮਹੀਨੇ ਬਾਅਦ ਅਸੀਂ ਸਾਰਾ ਪਰਿਵਾਰ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਸ਼ੁਕਰਾਨਾ ਕਰਕੇ ਆਉਂਦੇ ਹਾਂ ਕਿ ਬਾਬਾ ਜੀ ਨੇ ਮੇਰੀ ਸਿਸਟਰ ਨੂੰ ਮੌਤ ਦੇ ਮੂੰਹ ਚੋਂ ਕੱਢਿਆ। ਸਾਧ ਸੰਗਤ ਜੀ, ਗੱਲ ਭਰੋਸੇ ਦੀ ਹੈ। ਵੇਖੋ, ਇੱਕ ਨੇ ਜੋੜਿਆ ਤੇ ਭਲਾ ਹੋ ਗਿਆ, ਜੇ ਤੁਸੀਂ ਤੋੜੋਗੇ ਕਿਸੇ ਦਾ ਬੁਰਾ ਹੋ ਗਿਆ ਤੇ ਉਹ ਤੁਹਾਡੇ ਸਿਰ ਤੇ ਆਉਣਾ। ਹਮੇਸ਼ਾ ਜੋੜਨ ਵਾਲਾ ਕੰਮ ਕਰਨਾ ਆ, ਤੋੜਨ ਵਾਲਾ ਨਹੀਂ। ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਅੰਗ ਸੰਗ ਹੋ ਕੇ ਵਰਤਦੇ ਨੇ। ਸਾਧ ਸੰਗਤ ਜੀ, ਇੱਕ ਬੇਨਤੀ ਆਪ ਸਭ ਦੇ ਚਰਨਾਂ 'ਚ ਕਿ ਸੰਗਤਾਂ ਬਾਰ-ਬਾਰ ਸ਼ਹੀਦੀ ਦੇਗਾਂ ਦੇ ਬਾਰੇ 'ਚ ਪੁੱਛਦੀਆਂ ਨੇ, ਚੰਡੀ ਦੇ ਵਾਰ ਦੇ ਜਾਪ ਦੇ ਬਾਰੇ 'ਚ ਪੁੱਛਦੀਆਂ ਨੇ। ਸੰਗਤ ਜੀ, ਬੇਨਤੀ ਹੈ ਕਿ ਭਾਈ ਜਿਹੜੇ ਤੇ ਇੰਡੀਆ 'ਚ ਰਹਿੰਦੇ ਨੇ ਜਾਂ ਪੰਜਾਬ 'ਚ ਖਾਸ ਕਰਕੇ ਰਹਿੰਦੇ ਨੇ, ਜਿਹੜੇ ਆ ਸਕਦੇ ਨੇ ਉਹ ਆਪ ਆ ਕੇ ਸ਼ਹੀਦੀ ਦੇਗਾਂ ਕਰਵਾਓ। ਮਾਲਕ ਕਿਰਪਾ ਕਰਦਾ ਆ ਤੇ ਜ਼ਰੂਰ ਆਪ ਕਰਵਾਇਆ ਕਰੋ। ਬਾਕੀ ਜਿਹੜੇ ਦੂਰ ਰਹਿੰਦੇ, ਨਹੀਂ ਆ ਸਕਦੇ, ਸਾਧ ਸੰਗਤ ਜੀ, ਉਹ ਸੰਪਰਕ ਕਰ ਲਿਆ ਕਰੋ ਤੇ ਉਹ ਆਪਣੀ ਅਰਦਾਸ ਇੱਕ ਪੇਜ ਤੇ ਲਿਖ ਕੇ ਨਾਮ ਸਮੇਤ ਉਹਦੀ ਫੋਟੋ ਖਿੱਚ ਕੇ ਦਾਸ ਨੂੰ ਭੇਜ ਦਿਓ ਤੇ ਸ਼ਹੀਦੀ ਦੇਗ ਚਲੋ ਆਪ ਜੀ ਦੀ ਦਾਸ ਕਰਵਾਏਗਾ, ਮਾਲਕ ਆਪ ਤੁਹਾਡੀ ਅਰਜ਼ੀ ਲਾ ਦੇਗਾ। ਭਰੋਸਾ ਤੁਹਾਨੂੰ ਰੱਖਣਾ ਪੈਣਾ, ਮਾਲਕ ਕਿਰਪਾ ਕਰੇ। ਬਾਕੀ ਕਈ ਸੰਗਤਾਂ ਪੁੱਛਦੀਆਂ ਨੇ ਸ਼ਹੀਦੀ ਦੇਗ ਦੀ ਰਸਦ ਵਿੱਚ ਕੀ ਕੀ ਹੁੰਦਾ ਹੈ। ਸਾਧ ਸੰਗਤ ਜੀ, ਖੰਡ ਹੁੰਦੀ ਹੈ, ਉਹ ਤੁਹਾਡੀ ਇੱਛਾ ਹੈ, ਸ਼ਰਧਾ ਹੈ, ਜਿੰਨੀ ਤੁਸੀਂ ਖੰਡ ਲੈ ਕੇ ਜਾ ਸਕਦੇ ਆ। ਬਦਾਮ ਹੁੰਦੇ ਨੇ, ਉਹ ਵੀ ਤੁਹਾਡੀ ਸ਼ਰਧਾ ਮੁਤਾਬਿਕ।
ਵੱਧ ਤੋਂ ਵੱਧ ਜਿੰਨੇ ਲੈ ਕੇ ਜਾ ਸਕਦੇ ਆ। ਇਲਾਇਚੀ ਤੇ ਕਾਲੀ ਮਿਰਚ, ਚਾਰ ਚੀਜ਼ਾਂ ਮੇਨ ਹੁੰਦੀਆਂ ਨੇ। ਅੰਮ੍ਰਿਤ ਵੇਲੇ ਰਗੜਾ ਲੱਗਦਾ, ਉਹਦੇ ਵਿੱਚ ਇਹ ਚਾਰ ਚੀਜ਼ਾਂ ਪੈਂਦੀਆਂ ਨੇ, ਹੋਰ ਖਸਖਸ ਵਗੈਰਾ ਕੁਝ ਨਹੀਂ ਪੈਂਦਾ। ਸੋ ਇਹ ਤੁਸੀਂ ਰਸਦ ਲੈ ਕੇ ਤੇ ਜਾਓ ਤੇ ਵਿੱਚ ਪਰਚੀ ਆਪਣੀ ਅਰਦਾਸ ਦੀ ਲਿਖ ਕੇ ਪਾ ਦਿਓ ਤੇ ਗੁਰਦੁਆਰਾ ਸਾਹਿਬ ਜਮ੍ਹਾਂ ਕਰਵਾਇਆ ਕਰੋ। ਤੇ ਮਾਲਕ ਕਿਰਪਾ ਕਰਦਾ ਹੈ ਸਾਧ ਸੰਗਤ ਜੀ, ਵੱਡੇ ਵੱਡੇ ਕਾਰਜ ਸ਼ਹੀਦੀ ਦੇਗ ਦੇ ਰਗੜੇ ਦੇ ਨਾਲ ਰਾਸ ਹੋ ਜਾਂਦੇ ਨੇ। ਦੂਸਰੀ ਬੇਨਤੀ ਹੈ ਕਿ ਚੰਡੀ ਦੇ ਵਾਰ ਦੇ ਜਾਪਾਂ ਦੇ ਬਾਰੇ ਚ ਸੰਗਤਾਂ ਪੁੱਛਦੀਆਂ ਨੇ, ਬਾਰ-ਬਾਰ ਪੁੱਛਦੀਆਂ ਨੇ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਚੰਡੀ ਦੇ ਵਾਰ ਦੇ ਜਾਪ ਜਿਹੜੇ ਆ 3 ਮਹੀਨੇ ਪਹਿਲਾਂ ਡੇਟ ਲੈਣੀ ਪੈਣੀ ਹੈ, 3 ਤੋਂ 4 ਮਹੀਨੇ ਪਹਿਲਾਂ। ਸੋ ਇਹਦੀ ਭੇਟਾ ਦੇ ਬਾਰੇ ਪੁੱਛਦੇ ਆ, ਜਿਹਨੇ ਵੀ ਚੰਡੀ ਦੇ ਵਾਰ ਦਾ ਜਾਪ ਕਰਾਉਣਾ ਹੋਵੇ ਸੰਗਤ ਜੀ, ਉਹ WhatsApp ਤੇ ਮੈਸੇਜ ਕਰ ਲਿਓ, ਡੇਟ ਪਹਿਲਾਂ ਲੈਣੀ ਪਵੇਗੀ ਤੇ ਫਿਰ ਮਾਲਕ ਕਿਰਪਾ ਕਰੇ। ਤੇ ਸਾਧ ਸੰਗਤ ਜੀ, ਜੋ ਰਸਦ ਵਗੈਰਾ ਹੁੰਦੀ ਹੈ, ਭੇਟਾ ਵਗੈਰਾ ਹੁੰਦੀ ਹੈ, ਤੁਸੀਂ ਉੱਥੇ ਪੁੱਛ ਸਕਦੇ ਆ। ਬਾਕੀ ਸੰਗਤ ਜੀ, ਬਾਰ-ਬਾਰ ਇੱਕੋ ਚੀਜ਼ ਦਾਸ ਨੂੰ ਕਹਿਣਾ, ਜੇ ਸ਼ਹੀਦੀ ਦੇਗ ਕਰਵਾਉਣੀ ਹੈ, ਚਲੋ ਜਦੋਂ ਤੁਸੀਂ ਭੇਟਾ ਭੇਜਤੀ ਹੈ, ਜਦੋਂ ਤੁਸੀਂ ਅਰਦਾਸ ਭੇਜਤੀ ਹੈ, ਤੁਹਾਡੀ ਅਰਦਾਸ ਹੋ ਜਾਂਦੀ ਹੈ, ਸਮਾਂ ਨਹੀਂ ਲੱਗਦਾ। ਤੇ ਮਾਲਕ ਕਿਰਪਾ ਕਰੇ, ਸਾਧ ਸੰਗਤ ਜੀ, ਸ਼ਹੀਦ ਸਿੰਘ ਸਹਾਈ ਹੋਣ, ਸਭ ਦੇ ਕਾਰਜ ਰਾਸ ਕਰਨ, ਸਭ ਨੂੰ ਬਾਣੀ ਪੜ੍ਹਨ ਦੀ ਸਮਰੱਥਾ, ਸੇਵਾ ਕਰਨ ਦੀ ਸਮਰੱਥਾ, ਬਲ ਬੁੱਧੀ ਬਖਸ਼ਣ। ਆਓ ਸਾਧ ਸੰਗਤ ਜੀ, ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਸਾਰੇ ਪਿਆਰ ਦੇ ਨਾਲ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।